ਹਾਂਜੀ।
ਸਰ, ਇਹ ਜਿਹੜੀ ਰਾਤ ਘਟਨਾ ਹੋਈ ਆ, ਗੋਲੀ ਮਾਰ ਕੇ ਮਰਡਰ ਕੀਤਾ ਗਿਆ, ਇਹਦੀ ਕੀ ਕਾਰਵਾਈ ਹੋਈ ਹੈ?
ਰਾਤੀ ਕੋਈ 10:50 ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ 11 ਕੁ ਵਜੇ ਦੇ ਕਰੀਬ ਕਿ ਇੱਕ ਅਮਿਤ ਕੁਮਾਰ ਹੈ ਜਿਹੜਾ ਇੱਥੇ ਹੱਤਾ ਚਲਾਉਂਦਾ ਸੀਗਾ। ਤਿੰਨ ਨੌਜਵਾਨ ਆਏ, ਮੋਟਰਸਾਈਕਲ ਤੇ ਸੀਗੇ, ਉਹਨਾਂ ਦਾ ਪੈਸੇ ਬਿੱਲ ਨੂੰ ਲੈ ਕੇ ਆਪਸ 'ਚ ਟਕਰਾਅ ਹੋ ਗਿਆ। ਉਹ ਕਹਿੰਦਾ ਸੀ 120 ਰੁਪਏ ਬਣਦੇ ਨੇ, ਇਹ ਕਹਿੰਦਾ ਵੀ 100 ਰੁਪਏ ਬਣਦਾ। ਇੰਨੇ ਵਿੱਚ ਉਹ ਨਸ਼ੇ ਸੀਗੇ, ਉਹਨਾਂ ਨੇ ਗੋਲੀ ਚਲਾਤੀ। ਗੋਲੀ ਚੱਲਣ ਤੋਂ ਅਪੋਲੋ ਹਸਪੀਟਲ ਲੈ ਗਏ, ਉੱਥੇ ਉਹਨਾਂ ਦੀ ਡੈਥ ਹੋ ਗਈ ਸੀ। ਅਸੀਂ FIR ਉਹਦੇ ਬ੍ਰਦਰ ਦੇ ਬਿਆਨ ਤੇ ਦਰਜ ਕਰਤੀ ਹੈ। ਦੋਸ਼ੀ ਹੈ ਜਿਹੜੇ, ਸਾਨੂੰ ਕਾਫੀ ਕਲੂ ਮਿਲ ਗਿਆ, ਵਿਦਇਨ 24 ਆਵਰਸ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਸਰ, ਕੋਈ ਰੰਜਿਸ਼ ਦਾ ਮਾਮਲਾ ਨਹੀਂ ਲੱਗਦਾ?
ਨਹੀਂ, ਅਜੇ ਪਹਿਲੀ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ, ਬਟ ਅਮਾਉਂਟ ਵੀ ਬੜੀ ਥੋੜੀ ਸੀ, 20 ਰੁਪੀਸ ਬੜੀ ਥੋੜੀ ਅਮਾਉਂਟ ਹੈ। ਹੋ ਸਕਦਾ ਕੋਈ ਪੁਰਾਣੀ ਰੰਜਿਸ਼ ਵੀ ਹੋਵੇ, ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੀ ਕੁ ਉਮਰ ਸੀ?
ਜਿਹੜਾ ਡੈਥ ਹੋਈ ਹੈ ਉਹਦੀ ਤਕਰੀਬਨ 34-35 ਸਾਲ ਸੀ।
ਜੀ, ਮੈਂ ਤਾਂ ਘਰੇ ਸੀਗੀ, ਮੈਨੂੰ ਤਾਂ ਮੇਰੇ ਜੇਠ ਨੇ ਫੋਨ ਕਰਕੇ ਦੱਸਿਆ ਵਾ ਵੀ ਉਹਦੇ ਗੋਲੀ ਲੱਗੀ ਸੀ, ਹਸਪਤਾਲ 'ਚ ਆ ਜਾਓ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀਗੀ?
ਨਹੀਂ, ਕੋਈ ਰੰਜੀਤ ਦਾ ਮੈਨੂੰ ਪਤਾ ਨਹੀਂ, ਜੇ ਹੋਊਗੀ ਵੀ ਤਾਂ ਮੈਨੂੰ ਨੇ ਦੱਸਿਆ ਨਹੀਂ ਕੋਈ ਵੀ ਉਹਨਾਂ ਨੇ।
ਕਿੰਨੀ ਉਮਰ ਸੀਗੀ ਉਹਨਾਂ ਦੀ?
ਉਮਰ ਇਹੀ 36 ਸਾਲ।
ਕੀ ਨਾਮ ਸੀ ਉਹਨਾਂ ਦਾ?
ਅਮਿਤ ਕੁਮਾਰ।
ਠੀਕ ਹੈ ਜੀ। ਕਿੰਨੇ ਬੱਚੇ ਆ ਤੁਹਾਡੇ ਭੈਣ ਜੀ?
ਦੋ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਤੋਂ?
ਮੈਨੂੰ ਤਾਂ ਇਹੀ ਹੈ ਕਿ ਵੀ ਉਹ ਦੋ ਬੰਦੇ ਚਾਹੀਦੇ ਨੇ ਜਿਨ੍ਹਾਂ ਨੇ ਆ ਕੇ ਮਾਰਿਆ ਵਾ, ਨਹੀਂ ਤੇ ਮੈਨੂੰ ਇਨਸਾਫ ਚਾਹੀਦਾ।
ਦੋ ਬੰਦੇ ਸੀਗੇ ਜਾਂ ਤਿੰਨ ਸੀਗੇ ਜੀ?
ਦੋ ਸੀਗੇ, ਮੋਟਰਸਾਈਕਲ ਤੇ ਆਏ ਸੀ, ਮਾਰ ਕੇ ਉਹਨੂੰ ਦੁਬਾਰਾ ਫੇਰ ਵੇਖਣ ਆਏ ਨੇ ਕਿ ਮਰਿਆ ਕਿ ਨਹੀਂ ਮਰਿਆ।
ਕੋਈ ਆ 15-20 ਦਿਨਾਂ ਦੇ ਵਿੱਚ ਕੋਈ ਤੁਹਾਨੂੰ ਘਰ ਆ ਕੇ ਉਹਨਾਂ ਨੇ ਦੱਸਿਆ ਹੋਵੇ ਕੋਈ ਲੜਾਈ ਹੋਇਆ ਜਾਂ ਝਗੜਾ ਹੋਇਆ, ਕਿਸੇ ਨਾਲ ਕੋਈ ਲਾਗ ਡਾਟ ਦੀ ਗੱਲ ਹੋਵੇ?
ਨਹੀਂ, ਕੋਈ ਲੜਾਈ ਨਹੀਂ, ਕੋਈ ਲੜਾਈ ਝਗੜਾ ਨਹੀਂ ਸੀਗਾ, ਕੋਈ ਲੜਾਈ ਝਗੜਾ ਨਹੀਂ ਸੀਗਾ। ਹੋਊਗਾ ਵੀ ਤਾਂ ਉਹਨਾਂ ਨੇ ਮੈਨੂੰ ਕੋਈ ਨਹੀਂ ਦੱਸਿਆ ਨਾ ਮੈਨੂੰ ਦੱਸ ਦਿੰਦੇ ਸੀ।
ਤੁਹਾਨੂੰ ਕਿਸੇ ਉੱਤੇ ਸ਼ੱਕ ਹੈਗਾ ਜੀ?
ਨਹੀਂ, ਮੈਂ ਇੰਨੇ ਮੈਨੂੰ ਦੱਸਦੇ ਨਹੀਂ ਸੀਗੇ ਕਿ ਬਾਹਰ ਦੀ ਗੱਲਾਂ ਮੈਨੂੰ ਪਤਾ ਹੀ ਨਹੀਂ ਸੀ। ਬਾਕੀ ਇਹਨਾਂ ਦੇ ਭਰਾ ਨੇ, ਉਹਨਾਂ ਨੂੰ ਪਤਾ ਹੋਊਗਾ ਤਾਂ ਮੈਂ ਕਹਿ ਨਹੀਂ ਸਕਦੀ। ਭਰਾ ਅੱਗੇ ਸਾਰੀ ਗੱਲਾਂ ਕਰਦੇ ਸੀ ਉਹ, ਮੇਰੇ ਅੱਗੇ ਘੱਟ ਹੀ ਕਰਦੇ ਸੀ, ਕਿਉਂਕਿ ਮੈਂ ਟੈਨਸ਼ਨ ਲੈ ਜਾਂਦੀ ਸੀ ਨਾ, ਤਾਂ ਕਰਕੇ ਨਹੀਂ ਮੇਰੇ ਅੱਗੇ ਕੁਝ ਵੀ ਕਹਿੰਦੇ ਸੀਗੇ ਉਹ।
ਕਿੰਨੇ ਬੱਚੇ ਕਿੰਨੇ ਆ ਤੁਹਾਡੇ?
ਦੋ ਬੱਚੇ ਨੇ।
किराए पे ऐसे पड़ी है, कहाँ जाएगी किराए पे पूरी जिंदगी। दो बच्चे, एक कुड़ी है।
ਉਮਰ ਕਿੰਨੀ ਕੁ ਸੀਗੀ ਉਹਨਾਂ ਦੀ?
ਉਮਰ
36 साल।
ਉਹੀ 40-45 ਸਾਲ ਸੀ।
नहीं, 36 साल उम्र है।
कदे आपको बताया उन्होंने कि किसी के साथ कोई झगड़ा है?
ਨਹੀਂ, ਕੋਈ ਨਹੀਂ ਲੜਾਈ ਝਗੜਾ ਤਾਂ ਦੱਸਦੇ ਹੀ ਨਹੀਂ ਸੀ ਆ ਕੇ ਮੈਨੂੰ।
ना दारू पी।
ਆ ਕੇ ਆਰਾਮ ਨਾਲ ਆ ਕੇ ਘਰੇ ਆ ਗਏ, ਅਸੀਂ ਤਾਂ ਸੋ ਜਾਂਦੇ ਸੀ। ਸਾਡੇ ਤੋਂ ਬਾਅਦ ਆ ਕੇ ਰੋਟੀ ਖਾਣੀ, ਆਪਣੇ ਆਪ ਖਾ ਪੀ ਕੇ ਸੋ ਜਾਂਦੇ ਸੀਗੇ। ਸਾਨੂੰ ਕੋਈ ਪਤਾ ਨਹੀਂ ਹੈਗਾ ਉਹਨਾਂ ਦਾ, ਨਾਲੇ ਦੱਸਦੇ ਵੀ ਨਹੀਂ ਸੀਗੇ, ਨਾਲੇ ਠੀਕ ਆਉਂਦੇ ਸੀਗੇ, ਹੱਸਦੇ ਬੋਲਦੇ ਵਧੀਆ ਸੀਗੇ।
ਕੋਈ ਮੰਨ ਲਓ ਕੋਈ ਡਰਿੰਕ ਵਗੈਰਾ, ਕੋਈ ਨਸ਼ਾ ਹੋਰ ਕੋਈ?
ਨਹੀਂ, ਇੰਨਾ ਨਹੀਂ ਕਰਦੇ ਸੀ, ਹਲਕਾ ਫੁਲਕਾ ਹੀ, ਜ਼ਿਆਦਾ ਨਹੀਂ ਕਰਦੇ ਸੀਗੇ।
ਕੋਈ।
ਤੇ ਕੀ ਘਟਨਾ ਹੋਈ ਹੈ?
ਮੈਂ ਅਨੁਜ ਕੁਮਾਰ, ਜ਼ਿਲ੍ਹਾ ਲੁਧਿਆਣਾ ਤੋਂ ਜਨਰਲ ਸੈਕਟਰੀ ਕਾਂਗਰਸ ਤੋਂ। ਮੇਰਾ ਛੋਟਾ ਬ੍ਰਦਰ ਇੱਥੇ ਸੂਆ ਰੋਡ ਤੇ ਅਨੰਦਪੁਰ, ਉਹਨੇ ਇੱਕ ਹੱਤਾ ਲਿਆ ਹੋਇਆ ਸੀ। ਉੱਥੇ ਇੱਕ ਮੁੰਡਾ ਰੱਖਿਆ ਸੀ ਉਹਨੇ। ਉਹ ਕਹਿੰਦਾ 2 ਕੁ ਦਿਨਾਂ ਤੋਂ ਬੁਖਾਰ ਸੀਗਾ ਮੁੰਡੇ ਨੂੰ।
ਕੀ ਨਾਮ ਸੀ ਤੁਹਾਡੇ ਬ੍ਰਦਰ ਦਾ?
ਅਮਿਤ ਕੁਮਾਰ। ਉਹ ਕਹਿੰਦਾ ਕੋਈ ਨਹੀਂ, ਮੈਂ ਆਉਣਾ ਸ਼ਾਮ ਦੇ ਟਾਈਮ, ਮੈਂ ਆਪ ਕਲੋਜ਼ ਕਰਕੇ ਜਾਣਾ। ਉਹ ਜਦੋਂ ਗਿਆ ਉੱਥੇ ਤਕਰੀਬਨ ਉਹੀ 10:35 ਮਿੰਟ ਤੇ ਉਹ ਤਿੰਨ ਮੁੰਡੇ ਆਏ ਨੇ। ਕੋਈ ਮੂੰਹ ਨਹੀਂ ਢਕਿਆ ਸੀ ਉਹਨਾਂ ਨੇ, ਕੋਈ 20 ਤੋਂ 25 ਦੀ ਏਜ ਦੇ ਸੀਗੇ ਉਹ। ਉਹਨਾਂ ਨੇ ਕੁਝ ਆਰਡਰ ਕੀਤਾ 100 ਕੁ ਰੁਪਏ ਦਾ, ਬ੍ਰਦਰ ਨੇ ਪੈਸੇ ਮੰਗੇ ਤੇ ਉਹਦੇ 'ਚ ਮਾੜੀ ਮੋਟੀ ਗੱਲਬਾਤ ਹੋਈ ਉਨਕੀ ਤੇ ਉਹਨਾਂ ਨੇ ਫਿਰ ਰਿਵਾਲਵਰ ਉਹਨਾਂ ਕੇ ਪਾਸ ਥਾ, ਉਹਨਾਂ ਰਿਵਾਲਵਰ ਨਾਲ ਗੋਲੀ ਮਾਰੀ। ਗੋਲੀ ਉਹਨਾਂ ਦੇ ਇੱਥੇ ਲੱਗੀ ਆ ਤੇ ਮੌਕੇ ਤੇ ਹੀ ਹਸਪਤਾਲ ਤੋਂ ਜਾਣ ਤੋਂ ਪਹਿਲੇ ਡੈਥ ਹੋ ਗਈ ਸੀ।
ਫਾਇਰ ਇੱਕ ਕੀਤਾ ਜਾਂ ਦੋ ਕੀਤੇ?
ਇੱਕ ਕੀਤਾ।
ਮੌਕੇ ਤੇ ਪੁਲਿਸ ਕਿੰਨੇ ਮਿੰਟ ਬਾਅਦ ਪਹੁੰਚੀ ਜੀ ਉੱਥੇ?
ਪੁਲਿਸ ਤਕਰੀਬਨ ਤਕਰੀਬਨ 5-10 ਕੁ ਮਿੰਟ ਬਾਅਦ ਪਹੁੰਚ ਗਈ ਸੀ।
ਕੀ ਟਾਈਮ ਸੀਗਾ ਉਸ ਟਾਈਮ?
ਜਦੋਂ ਗੋਲੀ ਲੱਗੀ ਆ ਉਹਦਾ 10:40 ਮਿੰਟ।
ਹਾਂਜੀ।
ਕੀ ਚੀਜ਼ ਨੂੰ ਲੈ ਕੇ ਝਗੜਾ ਹੋਇਆ ਉਹਨਾਂ ਦਾ?
150 ਰੁਪਏ ਦੇ ਪਿੱਛੇ ਜੀ, ਜਿਹੜਾ ਉਹਨਾਂ ਨੇ ਆਰਡਰ ਕੀਤਾ ਸੀ ਖਾਇਆ, ਉਹ ਪੈਸੇ ਮੰਗੇ ਸੀ ਮੇਰੇ ਬ੍ਰਦਰ ਨੇ।
ਹਾਂਜੀ।
ਬਸ ਉਹਦੇ ਤੇ ਹੀ ਝਗੜਾ ਹੋਇਆ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈਗੀ ਜੀ ਕੋਈ?
ਪੁਰਾਣੀ ਹਜੇ ਤੱਕ ਤਾਂ ਕੁਝ ਕਹਿ ਨਹੀਂ ਸਕਦੇ।
ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਅਸੀਂ ਉਹਦੇ ਨਾਲ ਕੋਈ ਨਹੀਂ ਗੱਲ ਹੋਈ। ਅਸੀਂ ਵੈਸੇ ਯਾਰਾਂ ਦੋਸਤਾਂ ਨਾਲ ਜਿਹੜੇ ਉਹਦੇ ਲਿੰਕ 'ਚ ਨੇ ਜਾਂ ਕੰਮ ਕਰਦੇ, ਅਸੀਂ ਉਹਨਾਂ ਨੂੰ ਪੁੱਛਤਾਛ ਕਰ ਰਹੇ ਨੇ। ਅਸੀਂ ਉਹਨਾਂ ਨੂੰ ਕਹਿ ਰਹੇ ਕਿ 10 ਦਿਨਾਂ ਦੇ 15 ਦਿਨਾਂ ਦੇ ਵਿੱਚ ਵਿੱਚ ਅਗਰ ਕਿਸੇ ਨਾਲ ਵੀ ਦਾ ਕੋਈ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋਈ ਹੈ, ਉਹ ਸਾਨੂੰ ਦੱਸੋ ਤਾਂ ਕਿ ਅਸੀਂ ਉਹਨੂੰ ਪੁਲਿਸ ਵਾਲਿਆਂ ਨੂੰ ਬਤਾ ਕੇ ਅਸੀਂ ਉਹਤੋਂ ਪੁੱਛਤਾਛ ਕਰਵਾਈਏ। ਕਿਉਂਕਿ ਫਿਰ ਮੈਨੂੰ ਇਹ ਲੱਗਦਾ ਜਿਹਦਾ ਗੱਲ 150 ਦੀ ਨਹੀਂ ਹੈਗੀ, ਜਦੋਂ ਬੰਦਾ ਗੋਲੀ ਮਾਰ ਕੇ ਚਲਾ ਗਿਆ ਉਹ ਮੁੜ ਕੇ ਨਹੀਂ ਆਉਂਦਾ ਹੁੰਦਾ। ਜਦੋਂ ਮੁੜ ਕੇ ਆਏ ਨੇ ਉਹ, ਸਾਨੂੰ ਉਹ ਤੇ ਡਾਊਟ ਲੱਗ ਰਿਹਾ ਕਿ ਇਹ 150 ਦੀ ਗੱਲ ਨਹੀਂ, ਮੈਨੂੰ ਲੱਗ ਰਿਹਾ ਸ਼ਾਇਦ ਇਹ ਮਰਡਰ ਪਲਾਨ ਹੈ।
ਤੁਹਾਨੂੰ ਕੀ ਤੇ ਸ਼ੱਕ ਆ?
ਸ਼ੱਕ ਅਸੀਂ ਦੇਖਦੇ ਜੀ ਚੱਲ ਰਹੀ ਹੈ। ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਹੋਇਆ ਕਿ ਬਈ ਸਾਨੂੰ ਪੂਰੀ ਤਸੱਲੀ ਚਾਹੀਦੀ।
ਹੁਣ ਤੁਹਾਨੂੰ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਜੀ?
ਪ੍ਰਸ਼ਾਸਨ ਕਹਿੰਦਾ, ਡੀਐਸਪੀ ਦਾ ਫੋਨ ਆਇਆ ਸੀਗਾ ਮੈਨੂੰ।
ਹਾਂਜੀ।
ਮੈਂ ਉਹਨਾਂ ਨੂੰ ਕਿਹਾ, ਉਹ ਕਹਿੰਦੇ ਸਾਨੂੰ ਜਿੰਨੀ ਕੈਮਰੇ ਦੀ ਰਿਕਾਰਡਿੰਗ ਹੈ ਉਹ ਅਸੀਂ ਕਢਵਾ ਰਹੇ ਨੇ। ਕਹਿੰਦਾ ਤੁਹਾਡੀ ਪੂਰੀ ਤਸੱਲੀ ਕਰਕੇ ਛੱਡਾਂਗੇ, ਕੋਈ ਐਸੀ ਨੌਬਤ ਨਹੀਂ ਆਊਗੀ ਜੇ ਤੁਸੀਂ ਸਾਡੇ ਨਾਰਾਜ਼ ਹੋਵੋਗੇ। ਕਹਿੰਦਾ ਜਿਹੜਾ ਵੀ ਬੰਦੇ ਨੇ ਕ੍ਰਾਈਮ ਕੀਤਾ ਉਹ ਅਸੀਂ ਤੁਹਾਡੇ ਸਾਹਮਣੇ ਲਾ ਕੇ ਖੜਾਂਗੇ ਰਹੇ, ਉਹਨੂੰ ਜਿੰਨੀ ਸਜ਼ਾ ਅਸੀਂ ਦੇ ਸਕਦੇ ਉਸ ਤੋਂ ਵੱਧ ਦੇਵਾਂਗੇ।
ਹਥਿਆਰੇ ਕਿਸ ਕਿਸ ਚੀਜ਼ ਤੇ ਆਏ ਸੀ? ਚਾਰ ਪਹੀਆ ਵਾਹਨ ਤੇ ਆਏ ਸੀ ਜਾਂ ਦੋ ਪਹੀਆ?
ਮੋਟਰਸਾਈਕਲ ਸੀ ਕਿ ਉਹਨਾਂ ਦੇ।
ਕਿਹੜਾ ਮੋਟਰਸਾਈਕਲ ਸੀ ਸਰ?
ਉਹ ਜਿਹੜੇ ਉਹ ਕਰਿੰਦੇ ਦੱਸ ਰਹੇ ਨੇ, ਉਹ ਤੋਂ ਪਲੈਟੀਨਾ ਦੱਸ ਰਹੇ ਨੇ।
ਠੀਕ।
ਨੰਬਰ ਪਲੇਟ ਨਹੀਂ ਸੀ ਕਿ ਉਹਦੇ।